ਭਗਤ ਸਿੰਘ ਦੇ ਬੋਲਣ ਤੋਂ ਪਹਿਲਾਂ ਭਗਤ ਸਿੰਘ ਨੂੰ ਜਾਣ ਕੇ ਆਓ। ਪਾਰਸ ਤੇ ਲੋਹੇ ਦੇ ਵਿਚਲੇ ਫਰਕਾਂ ਨੂੰ ਪਹਿਚਾਨ ਕੇ ਆਓ। ਬੇਅਕਲੇ ਮੂਰਖ ਕਰ ਬੈਂਦੇ ਹੋ, ਬੇਅਕਲੇ ਮੂਰਖ ਕਰ ਬੈਂਦੇ, ਬੇਤੁਕੇ ਕੈਸੇ ਸਨਵਾਰ। ਭਗਤ ਸਿੰਘ ਤੇਰਾ ਇਨਕਲਾਬ ਹੈ ਜਿੰਦਾਬਾਦ, ਭਗਤ ਸਿੰਘ ਤੇਰਾ ਇਨਕਲਾਬ ਹੈ ਜਿੰਦਾਬਾਦ। ਤੇਰਾ ਨਾਰਾ ਦੁਨੀਆ ਦੇ ਵਿੱਚ, ਤੇਰਾ ਨਾਰਾ ਦੁਨੀਆ ਦੇ ਵਿੱਚ ਸਦਾ ਹੀ ਰਹਿਣਾ ਹੈ ਆਬਾਦ। ਭਗਤ ਸਿੰਘ ਤੇਰਾ ਇਨਕਲਾਬ ਹੈ ਜਿੰਦਾਬਾਦ, ਭਗਤ ਸਿੰਘ ਤੇਰਾ ਇਨਕਲਾਬ ਹੈ ਜਿੰਦਾਬਾਦ। ਸਾਰੇ ਬੋਲੋ ਜੀ।
ਬਹੁਤੀਆਂ ਗੱਲਾਂ ਨਹੀਂ ਕਰਨੀਆਂ, ਇੱਕੋ ਹੀ ਉਮੀਦ ਕਰਾਂਗੇ ਕਿ ਜਿਹੜੀ ਭਗਤ ਸਿੰਘ ਦੀ ਸੋਚ ਸੀ, ਉਹ ਪੜ੍ਹਨ ਦੇ ਵਿੱਚ ਵੀ ਬੜੀ ਰੁਚੀ ਰੱਖਦਾ ਸੀ, ਉਹ ਨਸ਼ਿਆਂ ਦਾ ਬੜਾ ਵਿਰੋਧ ਕਰਦਾ ਸੀ ਔਰ ਮਿਹਨਤ ਕਰਨੀ ਚਾਹੁੰਦਾ ਸੀ ਤੇ ਬਚਪਨ ਤੋਂ ਮਿਹਨਤ ਦੀ ਲਗਨ ਸੀ, ਜਿੱਦਾਂ ਤੁਸੀਂ ਛੋਟੇ ਛੋਟੇ ਹੋ। ਇਸ ਕਰਕੇ ਅੱਜ dera baba nanak ਵੱਲੋਂ, ਸ਼ਹੀਦ ਭਗਤ ਸਿੰਘ ਸਪੋਰਟਸ ਕਲੱਬ ਵੱਲੋਂ, ਸਿਟੀ ਵੈਲਫੇਅਰ ਕਲੱਬ dera baba nanak ਵੱਲੋਂ ਜਿਹੜਾ ਅੱਜ ਸ਼ਹੀਦ ਭਗਤ ਸਿੰਘ ਦੇ ਜਨਮ ਦਿਹਾੜਾ ਮਨਾਇਆ ਜਾ ਰਿਹਾ, ਮੈਂ ਸਾਰੇ ਹੀ ਸਾਡੇ dera baba nanak ਦੇ ਮੋਹਤਬਰ ਇੱਥੇ ਪਹੁੰਚੇ ਨੇ, ਉਹਨਾਂ ਦਾ ਧੰਨਵਾਦ ਵੀ ਕਰਦਾ, ਜੀ ਆਇਆਂ ਨੂੰ ਕਹਿਣਾ। ਅਜੇ ਮਸਤਾਨਾ ਜੀ। ਭਗਤ ਸਿੰਘ ਅਮਰ ਰਹੇ, ਅਮਰ ਰਹੇ, ਅਮਰ ਰਹੇ। ਭਗਤ ਸਿੰਘ ਤੇਰੀ ਸੋਚ ਤੇ ਅਮ ਭਗਤ ਸਿੰਘ ਤੇਰੀ ਸੋਚ ਤੇ
ਇਨਕਲਾਬ ਜਿੰਦਾਬਾਦ, ਇਨਕਲਾਬ
ਜਿੰਦਾਬਾਦ।